ਸਾਉਣ ਦੀ ਪੂਰਨਮਾਸ਼ੀ ਦੇ ਪਹਿਲੇ ਸੋਮਵਾਰ ਅਚਲੇਸ਼ਵਰ ਧਾਮ ਦੇ ਵਿੱਚ ਸ਼ਿਵ ਭਗਤਾਂ ਦੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਦਰਅਸਲ ਇਸ ਦਿਨ ਦਾ ਸ਼ਿਵ ਭਗਤਾਂ ਦੇ ਲਈ ਖਾਸ ਮਹੱਤਵ ਹੈ। ਕਿਉਂ ਇਹ ਦਿਨ ਖਾਸ ਹੁੰਦਾ ਹੈ, ਜਿਸ ਦਿਨ ਸ਼ਿਵ ਭਗਤ ਭੋਲੇ ਬਾਬਾ ਦੀ ਪੂਜਾ ਅਰਚਨਾ ਕਰਦੇ ਨੇ? ਤਾਂ ਦੱਸ ਦਈਏ ਕਿ ਬਟਾਲਾ ਦੇ ਨਜ਼ਦੀਕ ਪ੍ਰਾਚੀਨ ਮੰਦਿਰ ਕਾਰਤਿਕ ਸਵਾਮੀ ਜੀ ਦੇ ਅਚਲੇਸ਼ਵਰ ਧਾਮ ਦੇ ਵਿੱਚ ਸਾਉਣ ਮਹੀਨੇ ਦੇ ਪਹਿਲੇ ਸੋਮਵਾਰ, ਯਾਨੀ ਕਿ ਅੱਜ ਸਵੇਰ ਤੋਂ ਹੀ ਭਗਤਾਂ ਦਾ ਤਾਂਤਾ ਲੱਗਿਆ ਹੋਇਆ ਹੈ। ਮੰਦਿਰ ਦੇ ਪੁਜਾਰੀ ਤੇ ਸ਼ਿਵ ਭਗਤਾਂ ਦਾ ਇਹ ਕਹਿਣਾ ਹੈ ਕਿ ਤੜਕ ਸਵੇਰ ਤੋਂ ਹੀ ਕਤਾਰਾਂ ਲੱਗਣੀਆਂ ਸ਼ੁਰੂ ਹੋ ਗਈਆਂ। ਜਦੋਂ ਮੰਦਿਰ ਦੇ ਕਪਾਟ ਖੋਲ੍ਹੇ ਗਏ ਤਾਂ ਉਦੋਂ ਤੋਂ ਹੀ ਭਗਤ ਲਾਈਨ ਦੇ ਵਿੱਚ ਮੱਥਾ ਟੇਕਣ ਲੱਗ ਜਾਂਦੇ ਨੇ ਤੇ ਇਹ ਸਿਲਸਿਲਾ ਅਜੇ ਤੱਕ ਜਾਰੀ ਹੈ। ਉੱਥੇ ਹੀ ਮੰਦਿਰ ਦੇ ਪੁਜਾਰੀ ਦਾ ਇਹ ਕਹਿਣਾ ਹੈ ਕਿ ਸਾਉਣ ਮਹੀਨੇ ਦੇ ਹਰ ਸੋਮਵਾਰ ਰੱਖੇ ਜਾਣ ਵਾਲੇ ਵਰਤ ਦੀ ਖਾਸ ਮਹੱਤਤਾ ਹੁੰਦੀ ਹੈ। ਇਸ ਬਾਬਤ ਜਾਣਕਾਰੀ ਦਿੰਦਿਆਂ ਸ਼ਿਵ ਭਗਤਾਂ ਦੇ ਲਈ ਇਹ ਸਾਉਣ ਮਹੀਨਾ ਕਿਉਂ ਖਾਸ ਹੈ, ਕੀ ਕਿਹਾ ਪੁਜਾਰੀ ਨੇ, ਆਓ ਜਾਣਦੇ ਹਾਂ।
ਚੱਲਦੇ ਚੱਲਣਾ ਭਗਤ ਜੀ। ਮਾਤਾ ਜੀ, ਥੋੜਾ ਥੋੜਾ ਜਲਦੀ ਕਰ ਲਓ, ਲਾਈਨ ਰੋਕਦੀ ਪਈ ਪਿੱਛੇ ਜੀ। ਜੈ ਸ਼ੰਕਰ, ਜੈ ਭੋਲੇਨਾਥ, ਭੋਲੇਨਾਥ। ਚੱਲਦੇ ਚਲੋ ਜੀ ਮਾਤਾ ਜੀ, ਚੱਲਦੇ ਚਲੋ। ਜੈ ਸ਼ੰਕਰ, ਜੈ ਭੋਲੇਨਾਥ, ਜੈ ਸ਼ੰਕਰ, ਜੈ ਭੋਲੇਨਾਥ। ਜਿੰਨਾ ਮੱਥਾ ਟੇਕ ਲਿਆ, ਉਹਨਾਂ ਬਾਹਰ ਆਉਣ ਦਾ ਰਸਤਾ ਦੇ ਦਿਓ ਭਗਤ ਜੀ। ਜੈ ਸ਼ੰਕਰ, ਜੈ ਭੋਲੇਨਾਥ, ਸਾਰੇ ਚਲੋ ਜੀ ਆਓ। ਜੈ ਸ਼ੰਕਰ, ਜੈ ਭੋਲੇਨਾਥ, ਜੈ ਸ਼ੰਕਰ, ਜੈ ਭੋਲੇਨਾਥ। ਚੱਲਦੇ ਚਲੋ ਜੀ ਭਗਤ ਜੀ। ਜਲਦੀ ਕਰ ਲਓ। ਜੈ ਸ਼ੰਕਰ, ਜੈ ਭੋਲੇਨਾਥ। ਆਜੋ ਭਗਤ ਜੀ, ਆਜੋ, ਆਜੋ, ਮੱਥਾ ਟੇਕ ਲਿਆ, ਚੱਲਦੇ ਚਲੋ, ਆਜੋ। ਜੈ ਸ਼ੰਕਰ, ਜੈ ਭੋਲੇਨਾਥ। ਚੱਲਦੇ ਚਲੋ ਜੀ ਮਾਤਾ ਜੀ, ਬਾਹਰ ਆਉਣ ਦਾ ਰਸਤਾ ਦੇ ਦਿਓ। ਜੈ ਸ਼ੰਕਰ, ਜੈ ਭੋਲੇਨਾਥ, ਜੈ ਸ਼ੰਕਰ, ਜੈ ਭੋਲੇਨਾਥ, ਜੈ ਸ਼ੰਕਰ, ਜੈ ਭੋਲੇਨਾਥ, ਜੈ। ਆਜੋ ਭਗਤ ਜੀ, ਚੱਲਦੇ ਚਲੋ। ਜੈ ਸ਼ੰਕਰ, ਜੈ ਭੋਲੇਨਾਥ, ਜੈ ਸ਼ੰਕਰ, ਜੈ ਭੋਲੇਨਾਥ, ਜੈ ਸ਼ੰਕਰ, ਜੈ ਜੈ ਸ਼ੰਕਰ, ਜੈ। ਥੋੜਾ ਜਲਦੀ ਕਰ ਲਓ। ਜੈ ਸ਼ੰਕਰ, ਜੈ ਭੋਲੇਨਾਥ, ਜੈ ਸ਼ੰਕਰ, ਜੈ ਭੋਲੇਨਾਥ। ਮਾਤਾ ਜੀ, ਥੋੜਾ ਜਲਦੀ ਕਰ ਲੈਣਾ ਜੀ। ਜੈ ਸ਼ੰਕਰ, ਜੈ ਭੋਲੇਨਾਥ, ਜੈ ਸ਼ੰਕਰ, ਜੈ ਭੋਲੇਨਾਥ, ਜੈ ਸ਼ੰਕਰ, ਜੈ ਭੋਲੇਨਾਥ।
ਤੁਸੀਂ ਅਚਲੇਸ਼ਵਰ ਧਾਮ ਦੇ ਵਿੱਚ ਦਰਸ਼ਨ ਕਰ ਰਹੇ ਹੋ। ਇਹ ਭਗਵਾਨ ਭੋਲੇ ਸ਼ੰਕਰ ਤੇ ਉਹਨਾਂ ਦੇ ਵੱਡੇ ਬੇਟੇ ਕਾਰਤਿਕ ਮਹਾਰਾਜ ਜੀ ਦਾ ਮੁੱਖ ਅਸਥਾਨ ਹੈ। ਭਗਵਾਨ ਭੋਲੇ ਸ਼ੰਕਰ ਜੀ ਨੇ ਇਸੇ ਮਾਸ ਦੇ ਵਿੱਚ, ਸ਼ਰਾਵਣ ਮਾਸ ਦੇ ਵਿੱਚ ਹੀ ਸਮੁੰਦਰ ਮੰਥਨ ਕਰਕੇ ਜਿਹੜਾ ਹੈ ਉਹ ਜ਼ਹਿਰ ਸੀਗਾ ਉਹ ਪੀਤਾ ਸੀਗਾ। ਸਮੁੰਦਰ ਸਮੁੰਦਰ ਮੰਥਨ ਕਰਨ ਤੋਂ ਬਾਅਦ ਸਾਰੇ ਦੇਵਤਿਆਂ ਨੇ ਤੇ ਅੰਮ੍ਰਿਤ ਛਕ ਲਿਆ ਤੇ ਭਗਵਾਨ ਭੋਲੇ ਸ਼ੰਕਰ ਨੇ ਜਦੋਂ ਜ਼ਹਿਰ ਪੀਤਾ ਤੇ ਉਹਨਾਂ ਦੇ ਗਲੇ ਦੇ ਵਿੱਚ ਜਿਹੜੀ ਸੀ ਪੀੜਾ ਸੀ, ਉਸ ਪੀੜਾ ਨੂੰ ਦੂਰ ਕਰਨ ਵਾਸਤੇ ਹੀ ਸਾਰੇ ਭਗਤਾਂ ਨੇ ਸ਼ਰਾਵਣ ਮਾਸ ਦੇ ਵਿੱਚ ਉਹਨਾਂ ਦੇ ਉੱਤੇ ਕੱਚੀ ਲੱਸੀ ਦਾ ਤੇ ਦੁੱਧ ਦਾ ਅਭਿਸ਼ੇਕ ਕਰਨਾ ਸ਼ੁਰੂ ਕੀਤਾ। ਪੂਰਨਿਮਾ ਦੇ ਅਨੁਸਾਰ ਚਾਰ ਸੋਮਵਾਰ ਆਏ ਨੇ ਤੇ ਸੰਗਰਾਂਦ ਦੇ ਅਨੁਸਾਰ ਵੀ ਚਾਰ ਹੀ ਸੋਮਵਾਰ ਨੇ। ਪੂਰਨਿਮਾ ਦੇ ਅਨੁਸਾਰ ਅੱਜ ਪਹਿਲਾ ਸੋਮਵਾਰ ਹੈ ਤੇ ਸੰਗਰਾਂਦ ਦੇ ਅਨੁਸਾਰ ਅਗਲਾ ਸੋਮਵਾਰ ਹੈ ਜੋ ਪਹਿਲਾ ਸੋਮਵਾਰ ਹੋਏਗਾ। ਇਸ ਚਾਰ ਸੋਮਵਾਰਾਂ ਦੇ ਵਰਤ ਕਰਨੇ ਚਾਹੀਦੇ ਨੇ ਸਾਰਿਆਂ ਨੂੰ। ਪੂਰੇ ਦਿਨ ਦੇ ਵਿੱਚ ਕੇਵਲ ਇੱਕ ਵਾਰ ਹੀ ਅੰਨ ਦਾ ਜਿਹੜਾ ਗ੍ਰਹਿਣ ਕਰਨਾ ਚਾਹੀਦਾ ਹੈ ਤੇ ਪੂਰਾ ਦਿਨ ਭੋਲੇ ਸ਼ੰਕਰ ਜੀ ਦਾ, ਮਹਾਰਾਜ ਦਾ ਗੁਣਗਾਨ ਕਰਨਾ ਚਾਹੀਦਾ ਹੈ। ਛੇ ਵਜੇ ਤੋਂ ਲੈ ਕੇ ਰਾਤ ਨੂੰ ਸੋਮਵਾਰ ਵਾਲੇ ਦਿਨ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਕਪਾਟ ਖੁੱਲੇ ਰਹਿੰਦੇ ਨੇ। ਪੂਰਾ ਦਿਨ ਇਸੇ ਤਰ੍ਹਾਂ ਹੀ ਲੋਕ ਵੱਧ ਚੜ ਕੇ ਆਉਂਦੇ ਨੇ ਤੇ ਦਰਸ਼ਨ ਕਰਦੇ ਨੇ। ਸੰਗਰਾਂਦ ਤੋਂ ਬਾਅਦ ਹੀ, ਕਿਉਂਕਿ ਪੰਜਾਬ ਦੇ ਵਿੱਚ ਸੰਗਰਾਂਦ ਨੂੰ ਵੱਡਾ ਦਿਨ ਮੰਨਿਆ ਜਾਂਦਾ ਹੈ ਤੇ ਇਸੇ ਕਰਕੇ ਸੰਗਰਾਂਦ ਤੋਂ ਬਾਅਦ ਦੇ ਜਿਹੜੇ ਚਾਰ ਸੋਮਵਾਰ ਆਣਗੇ, ਉਹਨਾਂ ਚਾਰ ਸੋਮਵਾਰ ਸੋਮਵਾਰਾਂ ਦੇ ਵਿੱਚ ਮੰਦਰ ਟਰਸਟ ਵੱਲੋਂ ਪ੍ਰੋਗਰਾਮ ਕੀਤੇ ਜਾ ਰਹੇ ਨੇ।
ਕੀ ਮੈਸੇਜ? ਸ਼ੰਕਰ ਭਗਵਾਨ ਕੀ ਜੈ। ਅੱਜ ਦਾ ਜਿਹੜਾ ਸੋਮਵਾਰ ਹੈ, ਸਾਵਨ ਮਹੀਨੇ ਦਾ ਪਹਿਲਾ ਸੋਮਵਾਰ, ਇਹਦਾ ਬਹੁਤ ਮਹੱਤਵ ਹੈ। ਜਿਸ ਤਰੀਕੇ ਨਾਲ ਅਸੀਂ ਦੇਖਦੇ ਹਾਂ, ਸਾਡੇ ਗ੍ਰੰਥਾਂ 'ਚ ਵੀ ਵਰਣਨ ਹੈ, ਗ੍ਰੰਥਾਂ 'ਚ ਵੀ ਲਿਖਿਆ ਦਾ ਹੈ, ਜਿਹੜਾ ਵੀ ਸੌਣ ਮਹੀਨੇ ਦੇ ਜਿਹੜੇ ਸੋਮਵਾਰ ਆਉਂਦੇ ਨੇ, ਉਸ ਸੋਮਵਾਰ ਨੂੰ ਸ਼ਰਧਾ ਦੇ ਨਾਲ ਪ੍ਰਭੂ ਦਾ ਵਰਤ ਕਰਦਾ ਹੈ, ਧਾਰਨ ਕਰਦਾ ਹੈ, ਨਿਰਾਹਾਰ ਰਹਿ ਕੇ ਪ੍ਰਭੂ ਦੀ ਪੂਜਾ ਕਰਦਾ ਹੈ, ਪ੍ਰਭੂ ਨੂੰ ਧਿਆਉਂਦਾ ਹੈ, ਉਹਦੀ ਹਰ ਤਰੀਕੇ ਦੇ ਨਾਲ ਮਨੋਕਾਮਨਾ ਪੂਰਨ ਹੁੰਦੀ ਹੈ। ਅਸੀਂ ਦੇਖਦੇ ਹਾਂ, ਇਤਿਹਾਸ ਦੇ ਵਿੱਚ ਵਰਣਨ ਹੈ, ਮਾਂ ਪਾਰਵਤੀ ਜੀ ਨੇ ਵੀ ਜਦੋਂ ਇਹ ਧਾਰਨ ਕੀਤਾ ਵੀ ਭੋਲੇਨਾਥ ਜੀ ਦੇ ਮੇਰੀ ਸ਼ਾਦੀ ਹੋ ਜੇ, ਤੇ ਉਹਨਾਂ ਨੇ ਵੀ ਇਹ ਸੌਣ ਮਹੀਨੇ ਦੇ ਚਾਰੇ ਵਰਤਾਂ ਨੂੰ ਬੜੀ ਸ਼ਰਧਾ ਦੇ ਨਾਲ ਕੀਤਾ ਔਰ ਉਹਨਾਂ ਨੂੰ ਬਹੁਤ ਜਲਦੀ ਭੋਲੇਨਾਥ ਜੀ ਦੀ ਪ੍ਰਾਪਤੀ ਹੋਈ। ਇਸੇ ਤਰ੍ਹਾਂ ਨਾਲ ਹੀ ਅੱਜ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਬੱਚੀਆਂ ਜਾਂ ਲੜਕੇ ਜਿਨ੍ਹਾਂ ਦੀ ਸ਼ਾਦੀ ਹੋਣ ਵਾਲੀ ਹੁੰਦੀ ਹੈ, ਖਾਸ ਤੌਰ ਤੇ ਬੱਚੀਆਂ, ਉਹ ਸੋਮਵਾਰ, ਸਾਵਣ ਮਹੀਨੇ ਦੇ ਸੋਮਵਾਰ ਦੇ ਜਿਹੜੇ ਚਾਰੇ ਵਰਤ ਹੁੰਦੇ ਨੇ, ਉਹ ਬੜੀ ਸ਼ਰਧਾ ਦੇ ਨਾਲ ਕਰਦੀਆਂ ਨੇ। ਔਰ ਐਸੀਆਂ ਬਹੁਤ ਸਾਰੀਆਂ ਉਦਾਹਰਨਾਂ ਮੇਰੇ ਧਿਆਨ 'ਚ ਆ ਔਰ ਇਹ ਵਰਤ ਪੂਰਨ ਕਰਨ ਦੇ ਬਾਅਦ ਬਹੁਤ ਜਲਦੀ ਉਹਨਾਂ ਦੀ ਸ਼ਾਦੀ ਵੀ ਹੋ ਜਾਂਦੀ ਹੈ। ਤੋ ਜਿੱਥੋਂ ਤੱਕ ਅਚਲੇਸ਼ਵਰ ਧਾਮ ਦਾ ਸੰਬੰਧ ਹੈ, ਇਹ ਬਹੁਤ ਹੀ ਇੱਕ ਸਤਯੁਗ ਦੇ ਵੇਲੇ ਤੋਂ ਦਾ ਪਵਿੱਤਰ ਤੀਰਥ ਹੈ। ਇੱਥੇ ਬਾਬਾ ਭੋਲੇਨਾਥ ਜੀ ਆਪ ਆਏ ਔਰ ਆਪਣੇ ਨਾਲ ਸਾਰੇ ਦੇਵੀ ਦੇਵਤਾ ਨੂੰ ਲੈ ਕੇ ਆਏ। ਔਰ ਉਹਦੇ ਬਾਅਦ ਅਸੀਂ ਇਹ ਜਾਣਦੇ ਹਾਂ, ਬਟਾਲੇ ਦੀ ਧਰਤੀ ਜਿਹੜੀ ਆ ਉਹ ਗੁਰੂ ਨਾਨਕ ਦੇਵ ਜੀ ਦੇ ਨਾਲ ਵੀ ਸੰਬੰਧਿਤ ਹੈ, ਉਹਨਾਂ ਦੀ ਸਸੁਰਾਲ ਨਗਰੀ ਹੈ ਤੇ ਸਸੁ- ਗੁਰੂ ਨਾਨਕ ਦੇਵ ਜੀ ਵੀ ਇਸ ਪਵਿੱਤਰ ਧਰਤੀ ਦੇ ਉੱਤੇ ਆਏ। ਅਸੀਂ ਦੇਖਦੇ ਹਾਂ ਵਿਚਕਾਰ ਸਰੋਵਰ ਔਰ ਦੋਨਾਂ ਸਾਈਡਾਂ ਤੇ ਇੱਕ ਬੰਨੇ ਬਾਬਾ ਭੋਲੇਨਾਥ ਜੀ ਦਾ ਮੰਦਿਰ ਔਰ ਦੂਸਰੇ ਬੰਨੇ ਗੁਰਦੁਆਰਾ ਸਾਹਿਬ ਵਿਰਾਜਮਾਨ ਹੈ ਔਰ ਇਹ ਬਹੁਤ ਹੀ ਇੱਕ ਪਵਿੱਤਰ ਧਰਤੀ ਹੈ। ਇਸ ਧਰਤੀ ਦੇ ਉੱਤੇ ਹੀ ਜਿਹੜਾ ਕਾਰਤਿਕ ਸਵਾਮੀ ਜੀ ਦਾ ਨਿਵਾਸ ਹੈ, ਉਹ ਕਾਰਤਿਕ ਸਵਾਮੀ ਜੀ ਜਿਨ੍ਹਾਂ ਨੇ ਜਿਹੜਾ ਵਾ ਜਿਹੜੇ ਰਾਖਸ਼ ਸੀ, ਉਹਨਾਂ ਦਾ ਆਤੰਕ ਜਿਹੜਾ ਆ ਉਹ ਇਸ ਧਰਤੀ ਤੋਂ ਸਮਾਪਤ ਕੀਤਾ ਸੀ, ਦੇਵ ਸੈਨਾ ਦਾ ਨੇਤਰਤਵ ਕਰਦੇ ਹੋਇਆਂ। ਤੋ ਇਸ ਤਰੀਕੇ ਦੇ ਨਾਲ ਜਿਹੜਾ ਅਚਲੇਸ਼ਵਰ ਧਾਮ ਦਾ ਤੀਰਥ ਹੈ, ਬਹੁਤ ਹੀ ਵੱਡਾ ਤੀਰਥ ਹੈ। ਇੱਥੇ ਹਰ ਸਾਲ ਲੱਖਾਂ ਦੀ ਗਿਣਤੀ 'ਚ ਲੋਕ ਪਹੁੰਚਦੇ ਨੇ ਔਰ ਇਹ ਜਿਹੜੇ ਸੌਣ ਮਹੀਨੇ ਦੇ ਚਾਰੇ ਸੋਮਵਾਰ ਜਾਂ ਪੰਜ ਸੋਮਵਾਰ ਆਉਂਦੇ ਨੇ, ਸ਼ਾਮ ਨੂੰ ਇੱਥੇ ਬਹੁਤ ਵੱਡੇ ਇੱਕ ਦਰਬਾਰ ਸਜਾਇਆ ਜਾਂਦਾ ਵਾ, ਨਗਰ ਅ, ਕੀਰਤਨ ਹੁੰਦਾ ਵਾ। ਬੜੀ ਬੜੀ ਦੂਰ ਤੋਂ ਮਹਾਰਾਜ ਦਾ ਨਾਮ ਜਪਣ ਵਾਲੇ ਲੋਕ ਜਿਹੜੇ ਆ ਇੱਥੇ ਪਹੁੰਚਦੇ ਆ ਔਰ ਸੰਤਾਂ ਨੂੰ ਨਿਹਾਲ ਕਰਦੇ ਆ। ਤੋ ਅੱਜ ਮੇਰਾ ਇਸ ਧਰਤੀ ਦੇ ਉੱਤੇ ਰਹਿਣ ਵਾਲੇ ਸਿਰਫ ਬਟਾਲਾ ਦੇ ਲੋਕਾਂ ਨੂੰ ਨਹੀਂ, ਪੂਰੇ ਵਿਸ਼ਵ ਦੇ ਲੋਕਾਂ ਨੂੰ ਅਪੀਲ ਹੈ ਵੀ ਅੱਜ ਸੋਮਵਾਰ, ਸਾਵਣ ਮਹੀਨੇ ਦੇ ਸੋਮਵਾਰ ਸ਼ੁਰੂ ਹੋ ਚੁੱਕੇ ਆ। ਆਪਾਂ ਵੱਡੀ ਗਿਣਤੀ ਦੇ ਵਿੱਚ ਸ਼ਿਵ ਮੰਦਿਰਾਂ 'ਚ ਪਹੁੰਚੀਏ ਔਰ ਉੱਥੇ ਜਾ ਕੇ ਪ੍ਰਭੂ ਦੇ ਚਰਨਾਂ 'ਚ ਨਤਮਸਤਕ ਹੋ ਕੇ ਆਸ਼ੀਰਵਾਦ ਲਈਏ। ਭੋਲੇਨਾਥ ਕੀ ਜੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ India Crime News ਤੇ ਮੈਂ ਹਾਂ ਜਤਿੰਦਰ ਸੋਢੀ। ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤਿਕ, ਧਾਰਮਿਕ, ਸਮਾਜਿਕ, ਖੇਡਾਂ, ਮਨੋਰੰਜਨ ਅਤੇ ਬਾਲੀਵੁੱਡ ਨਾਲ ਜੁੜੀ ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ ਅਤੇ ਚੈਨਲ ਦੇ ਮਾਧਿਅਮ ਰਾਹੀਂ ਕ੍ਰਾਈਮ ਨਾਲ ਜੁੜੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਇਸੇ ਤਰ੍ਹਾਂ India Crime News ਹਰ ਖਬਰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ India Crime News.